ਤੱਕ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ ਕੱਲੀ, ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜਦੀ ਸੀ। ਤੇ ਜਦੋਂ ਇਸ ਵਾਰ ਪਹਿਲੀ ਵਾਰ ਇਹ ਫੈਸਲਾ ਕੀਤਾ ਵੀ ਜਿਹੜਾ ਫੁੱਲ ਆ ਬੀਜੇਪੀ ਪਾਰਟੀ ਆਪਣੇ ਸਿੰਬਲ ਤੇ ਲੜੇਗੀ ਲੁਧਿਆਣੇ, ਤੇ ਉਹਦੇ ਨਾਲ ਅੱਜ ਸਾਰੇ ਵੱਡੇ ਤੋਂ ਵੱਡੇ ਜਿਹੜੇ ਇਹ ਲੋਕ ਕਿਸੇ ਪਾਰਟੀ ਦੇ ਥੋੜੀ ਬਣਾਏ ਹੋਏ ਆ, ਇਹ ਲੋਕ ਸਮਾਜ ਦੀ ਸੇਵਾ ਕਰਕੇ, ਧਰਮ ਦੀ ਸੇਵਾ ਕਰਕੇ, ਲੋਕਾਂ ਨੂੰ ਰਾਸ਼ਨ ਵੰਡ ਕੇ, ਲੋਕਾਂ ਨੂੰ ਖੂਨਦਾਨ ਕੈਂਪ ਲਗਾ ਕੇ, ਲੋਕਾਂ ਨੂੰ ਕੋਵਿਡ ਵੇਲੇ ਲੰਗਰ ਲਗਾ ਕੇ, ਉਹ ਸੇਵਾ ਯਾਤਰਾ ਸਭ ਤੋਂ ਵੱਡੀ ਜਿਹੜੀ ਯਾਤਰਾ ਕੱਢੀ ਇਹਨਾਂ ਨੇ ਉਸ ਵੇਲੇ, ਇਹਨਾਂ ਦਾ ਸਾਰੀ ਪਾਰਟੀ ਨੇ, ਅਸੀਂ ਇਹਨਾਂ ਤੋਂ ਨਾਲ ਕਾਫੀ ਦਿਨਾਂ ਦੇ ਇਨ ਟੱਚ ਸੀਗੇ ਤੇ ਇਹਨਾਂ ਨੂੰ ਰਿਕੁਐਸਟ ਕਰ ਰਹੇ ਸੀ। ਤੇ ਇਹਨਾਂ ਦਾ ਇਹਨਾਂ ਨੇ ਉਦੋਂ ਹੀ ਕਿਹਾ ਵੀ ਮੈਨੂੰ ਕਹਿਣ ਦੀ ਲੋੜ ਨਹੀਂ, ਮੈਂ ਜੋ ਪ੍ਰਧਾਨ ਮੰਤਰੀ ਦੇਸ਼ ਦੇ ਅੱਜ ਕਰ ਰਹੇ ਆ, ਦੁਨੀਆ 'ਚ ਜੋ ਨਾਂ ਅੱਜ ਨਰਿੰਦਰ ਮੋਦੀ ਜੀ ਦਾ, ਉਹਨਾਂ ਦੇ ਕਰਕੇ ਮੈਂ ਜੁਆਇਨ ਕਰਦਾ। ਜਿਹੜਾ ਆਮ ਆਦਮੀ ਪਾਰਟੀ ਆ, ਜਿਹਨੇ ਸਾਰੇ ਜਿਹੜੇ ਘੁਟਾਲੇ ਕੀਤੇ ਆ, ਜਿਹੜੀਆਂ ਠੱਗੀਆਂ ਮਾਰੀਆਂ ਹੋਈਆਂ, ਤੇ ਕਾਂਗਰਸ ਪਾਰਟੀ ਦਿੱਲੀ ਦੀ ਸਾਰੀ ਨਾਰਾਜ਼ ਹੈ ਇਸ ਗੱਲ ਤੇ ਵੀ ਤੁਸੀਂ ਕਿਹਦੇ ਨਾਲ ਸਮਝੌਤਾ ਕੀਤਾ ਜੀ, ਇਹ ਤਾਂ ਸਾਨੂੰ ਕੁੱਟਦੇ ਤੇ ਲੁੱਟਦੇ ਰਹੇ ਆ, ਇਹਨਾਂ ਨਾਲ ਤੁਸੀਂ ਸਮਝੌਤਾ ਕਰਕੇ ਟਿਕਟਾਂ ਦੇਤੀਆਂ। ਤੇ ਇਸ ਕਰਕੇ ਇਹ ਕੰਮ ਤਾਂ ਨਿਰੰਤਰ ਮੈਂ ਤੁਹਾਨੂੰ ਦੱਸਿਆ ਜਾਰੀ ਰਹਿਣਾ ਹੈ। ਆ ਮੈਂ ਤੁਹਾਨੂੰ ਔਨ ਰਿਕਾਰਡ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ ਬਈ ਕਾਂਗਰਸ ਪਾਰਟੀ ਦੇ ਆਪੋਜੀਸ਼ਨ ਪਾਰਟੀਆਂ ਦੇ ਕੈਂਡੀਡੇਟ ਨੇ ਜਿਹੜੇ, ਉਹ ਮੈਦਾਨ ਛੱਡ ਛੱਡ ਭੱਜਣਗੇ, ਉਹ ਆਪਣੀਆਂ ਟਿਕਟਾਂ ਵਿਡਰਾਅ ਕਰਨਗੇ। ਤੁਸੀਂ ਇਹ ਗੱਲ ਦੇਖਿਓ, ਜਿਵੇਂ ਜਿਵੇਂ ਫੇਸ ਵਾਈਜ਼ ਇਲੈਕਸ਼ਨ ਚੱਲੇਗੀ, ਕੈਂਡੀਡੇਟ ਆ ਜਿਹੜਾ ਉਹ ਭੱਜਣਗੇ। ਅੱਜ ਤੱਕ ਬੀਜੇਪੀ ਇਲੈਕਸ਼ਨ ਨਹੀਂ ਲੜਦੀ ਸੀ ਕੱਲੀ, ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜਦੀ ਸੀ। ਤੇ ਜਦੋਂ ਇਸ ਵਾਰ ਪਹਿਲੀ ਵਾਰ ਇਹ ਫੈਸਲਾ ਕੀਤਾ ਵੀ ਜਿਹੜਾ ਫੁੱਲ ਆ ਬੀਜੇਪੀ ਪਾਰਟੀ ਆਪਣੇ ਸਿੰਬਲ ਤੇ ਲੜੇਗੀ ਲੁਧਿਆਣੇ, ਤੇ ਉਹਦੇ ਨਾਲ ਅੱਜ ਸਾਰੇ ਵੱਡੇ ਤੋਂ ਵੱਡੇ ਜਿਹੜੇ ਇਹ ਲੋਕ ਕਿਸੇ ਪਾਰਟੀ ਦੇ ਥੋੜੀ ਬਣਾਏ ਹੋਏ ਆ, ਇਹ ਲੋਕ ਸਮਾਜ ਦੀ ਸੇਵਾ ਕਰਕੇ, ਧਰਮ ਦੀ ਸੇਵਾ ਕਰਕੇ, ਲੋਕਾਂ ਨੂੰ ਰਾਸ਼ਨ ਵੰਡ ਕੇ, ਲੋਕਾਂ ਨੂੰ ਖੂਨਦਾਨ ਕੈਂਪ ਲਗਾ ਕੇ, ਲੋਕਾਂ ਨੂੰ ਕੋਵਿਡ ਵੇਲੇ ਲੰਗਰ ਲਗਾ ਕੇ, ਉਹ ਸੇਵਾ ਯਾਤਰਾ ਸਭ ਤੋਂ ਵੱਡੀ ਜਿਹੜੀ ਯਾਤਰਾ ਕੱਢੀ ਇਹਨਾਂ ਨੇ ਉਸ ਵੇਲੇ, ਹੈਰਾਨਗੀ ਦੀ ਗੱਲ ਹੋਈ ਜਦੋਂ ਆਏ ਇਸ ਤਰੀਕੇ ਦੇ ਨਾਲ। ਨਾਲੇ ਉਹ ਯਾਤਰਾ ਨਿਸ਼ਕਾਮ ਹੋ ਕੇ ਉਹ ਯਾਤਰਾ ਇਹਨਾਂ ਨੇ ਆਪਣੀ ਪਰਿਵਾਰ, ਆਪਣੀ ਟੀਮ ਨਾਲ ਉਹ ਐਡੀ ਵੱਡੀ ਯਾਤਰਾ ਕੱਢੀ। ਤੇ ਇਹਨਾਂ ਦਾ ਸਾਰੀ ਪਾਰਟੀ ਨੇ, ਅਸੀਂ ਇਹਨਾਂ ਤੋਂ ਨਾਲ ਕਾਫੀ ਦਿਨਾਂ ਦੇ ਇਨ ਟੱਚ ਸੀਗੇ ਤੇ ਇਹਨਾਂ ਨੂੰ ਰਿਕੁਐਸਟ ਕਰ ਰਹੇ ਸੀ। ਤੇ ਇਹਨਾਂ ਦਾ ਇਹਨਾਂ ਨੇ ਉਦੋਂ ਹੀ ਕਿਹਾ ਵੀ ਮੈਨੂੰ ਕਹਿਣ ਦੀ ਲੋੜ ਨਹੀਂ, ਮੈਂ ਜੋ ਪ੍ਰਧਾਨ ਮੰਤਰੀ ਦੇਸ਼ ਦੇ ਅੱਜ ਕਰ ਰਹੇ ਆ, ਦੁਨੀਆ 'ਚ ਜੋ ਨਾਂ ਅੱਜ ਨਰਿੰਦਰ ਮੋਦੀ ਜੀ ਦਾ, ਉਹਨਾਂ ਦੇ ਕਰਕੇ ਮੈਂ ਜੁਆਇਨ ਕਰਦਾ। ਅਸੀਂ ਇਹਨਾਂ ਦਾ ਤਹਿ ਦਿਲੋਂ, ਇਹਨਾਂ ਦਾ, ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੀ ਸਾਰੀ ਨੌਜਵਾਨ ਟੀਮ ਦਾ, ਤੁਸੀਂ ਦੇਖਿਆ ਕਿਸ ਤਰੀਕੇ ਨਾਲ ਕੱਲਾ ਕੱਲਾ ਨੌਜਵਾਨ ਆ ਜਿਹੜਾ ਨਹੀਂ, ਸਿਆਸਤ ਦੇ ਵਿੱਚ ਬਹੁਤ ਨੌਜਵਾਨ ਦਾ ਘੱਟ ਇੰਟਰਸਟ ਹੁੰਦਾ, ਪਰ ਅੱਜ ਜੁਨੇਜਾ ਜੀ ਸਾਰੀ ਟੀਮ ਜਿਹੜੀ ਆ, ਜਿੱਥੇ ਬਜ਼ੁਰਗਾਂ ਦਾ ਆਸ਼ੀਰਵਾਦ, ਮਾਵਾਂ ਦਾ ਆਸ਼ੀਰਵਾਦ, ਉੱਥੇ ਯੰਗ ਬਲੱਡ ਜਿਹੜਾ ਅੱਗੇ ਆਉਣ ਵਾਲਾ ਭਵਿੱਖ ਆ, ਉਹ ਅੱਜ ਜੁਆਇਨ ਕਰਾਇਆ। ਸਭ ਤੋਂ ਵੱਡੀ ਖੁਸ਼ੀ ਇਹ ਆ।
ਕਿਹੜੀ ਕਿਹੜੀ ਪਾਰਟੀਆਂ ਤੋਂ ਆਏ ਹੋਏ ਜੁਆਇਨ ਕਰਾਏ?
ਇਹ ਤਾਂ ਸੈਂਕੜਿਆਂ ਦੀ ਗਿਣਤੀ 'ਚ ਅੱਜ ਤਾਂ ਬਹੁਤ, ਕਿਉਂਕਿ ਵੱਡਾ ਪ੍ਰੋਗਰਾਮ ਜਿਹੜਾ ਇਹ ਅੱਗੇ ਆਉਣ ਵਾਲੇ ਦਿਨਾਂ 'ਚ ਰੱਖਣ ਰੱਖਣਗੇ। ਅੱਜ ਤਾਂ ਜਿਹੜੇ ਮੇਨ ਲੀਡਰ ਨੇ, ਜਿਹੜੇ ਇਹਨਾਂ ਨਾਲ ਵੱਡੇ ਲੈਵਲ ਤੇ ਇਹਨਾਂ ਦੀਆਂ ਕਮੇਟੀਆਂ ਸੀਗੀਆਂ, ਯਾਤਰਾ ਜਿਹੜੀ ਕਮੇਟੀ ਆ, ਚਾਹੇ ਬਲੱਡ ਡੋਨੇਸ਼ਨ ਕਮੇਟੀ ਆ, ਲੰਗਰ ਕਮੇਟੀ ਆ, ਉਹ ਸਾਰੀਆਂ ਕਮੇਟੀਆਂ ਨੇ, ਜਾਂ ਜਿਹੜੇ ਵੱਡੇ ਬਹੁਤ ਬਿਜ਼ਨਸ ਹਾਊਸਿਸ ਨੇ ਜਿਹੜੇ ਅਲੱਗ-ਅਲੱਗ ਕੰਮ ਕਰਦੇ ਆ, ਉਹਨਾਂ ਨੂੰ ਅੱਜ ਜਿਹੜਾ ਤਕਰੀਬਨ ਉਹ ਪੰਜਾਹ ਤੋਂ ਉੱਤੇ ਗਿਣਤੀ ਆ, ਜਿਹੜੇ ਵੱਡੇ ਵੱਡੇ ਜਿਹੜੇ ਗਰੁੱਪ ਨੇ ਉਹ ਜੁਆਇਨ ਕਰਾਏ।
ਸਰ, ਕਾਂਗਰਸ ਬੰਦੇ ਛੱਡ ਛੱਡ ਕੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਅੱਜ ਹੀ ਆ ਹੁਣੀ ਪਤਾ ਲੱਗਿਆ ਵੀ ਦਿੱਲੀ ਦੇ ਪ੍ਰਧਾਨ ਜਿਹੜੇ ਨੇ ਕਾਂਗਰਸ ਪਾਰਟੀ ਦੇ, ਉਹ ਵੀ ਰਿਜ਼ਾਈਨ ਕਰ ਗਏ। ਲਵਲੀ ਜੀ ਬਹੁਤ ਵੱਡਾ ਥੰਮ ਸੀ, ਕਿਉਂਕਿ ਯਾਰ ਸਮਝੌਤਾ ਕਰ ਲਿਆ ਉੱਥੇ। ਜਿਹੜਾ ਆਮ ਆਦਮੀ ਪਾਰਟੀ ਆ, ਜਿਹਨੇ ਸਾਰੇ ਜਿਹੜੇ ਘੁਟਾਲੇ ਕੀਤੇ ਆ, ਜਿਹੜੀਆਂ ਠੱਗੀਆਂ ਮਾਰੀਆਂ ਹੋਈਆਂ, ਤੇ ਕਾਂਗਰਸ ਪਾਰਟੀ ਦਿੱਲੀ ਦੀ ਸਾਰੀ ਨਾਰਾਜ਼ ਹੈ ਇਸ ਗੱਲ ਤੇ ਵੀ ਤੁਸੀਂ ਕਿਹਦੇ ਨਾਲ ਸਮਝੌਤਾ ਕੀਤਾ ਹੈ? ਇਹ ਤਾਂ ਸਾਨੂੰ ਕੁੱਟਦੇ ਤੇ ਲੁੱਟਦੇ ਰਹੇ ਆ, ਇਹਨਾਂ ਨਾਲ ਤੁਸੀਂ ਸਮਝੌਤਾ ਕਰਕੇ ਟਿਕਟਾਂ ਦੇਤੀਆਂ। ਤੇ ਇਸ ਕਰਕੇ ਕੰਮ ਤਾਂ ਨਿਰੰਤਰ, ਮੈਂ ਤੁਹਾਨੂੰ ਦੱਸਿਆ, ਜਾਰੀ ਰਹਿਣਾ ਹੈ। ਇਹ ਆ ਮੈਂ ਤੁਹਾਨੂੰ ਔਨ ਰਿਕਾਰਡ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ ਬਈ ਕਾਂਗਰਸ ਪਾਰਟੀ ਦੇ ਆਪੋਜੀਸ਼ਨ ਪਾਰਟੀਆਂ ਦੇ ਕੈਂਡੀਡੇਟ ਨੇ ਜਿਹੜੇ, ਉਹ ਮੈਦਾਨ ਛੱਡ ਛੱਡ ਭੱਜਣਗੇ, ਉਹ ਆਪਣੀਆਂ ਟਿਕਟਾਂ ਵਿਡਰਾਅ ਕਰਨਗੇ। ਤੁਸੀਂ ਇਹ ਗੱਲ ਦੇਖਿਓ, ਜਿਵੇਂ ਜਿਵੇਂ ਫੇਸ ਵਾਈਜ਼ ਇਲੈਕਸ਼ਨ ਚੱਲੇਗੀ, ਕੈਂਡੀਡੇਟ ਆ ਜਿਹੜਾ ਉਹ ਭੱਜਣਗੇ।